ਜੈ ਪੀਰਾਂ ਦੀ, ਜੈ ਸਰਕਾਰਾਂ ਦੀ। ਸਾਡੇ ਸਾਰੇ ਦਰਸ਼ਕਾਂ ਨੂੰ ਦਿਲੋਂ ਸਲਾਮ ਅਤੇ ਸਵਾਗਤ ਹੈ ਤੁਹਾਡੇ ਆਪਣੇ ਚੈਨਲ Rehmat peera di ਤੇ। ਅਸੀਂ ਦੁਆ ਫਰਿਆਦ ਕਰਦੇ ਹਾਂ ਕਿ ਆਪ ਸਭ ਅੱਲਾ ਦੇ ਕਰਮ ਨਾਲ ਤੰਦਰੁਸਤ, ਖੁਸ਼ ਤੇ ਚੰਗੀ ਹਾਲਤ ਵਿੱਚ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਂ ਪੀਰਾਂ ਦਾ ਬਹੁਤ ਹੀ ਨੂਰੀ, ਬਹੁਤ ਹੀ ਸ਼ਕਤੀਸ਼ਾਲੀ ਕਲਮਾ। ਉਹ ਕਲਾਮ ਜਿਸ ਨਾਲ ਇਬਾਦਤ ਵਿੱਚ ਵੱਡੀ ਤਾਕਤ ਮਿਲਦੀ ਹੈ ਅਤੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਜੇ ਤੁਸੀਂ ਗੱਦੀਆਂ 'ਚ ਯਕੀਨ ਰੱਖਦੇ ਹੋ, ਪੰਜ ਪੀਰਾਂ ਨੂੰ ਮੰਨਦੇ ਹੋ, ਤਾਂ ਇਹ ਕਲਾਮ ਤੁਹਾਡੇ ਲਈ ਬਹੁਤ ਹੀ ਖਾਸ ਹੈ। ਪਰ ਦੋਸਤੋ, ਇਸ ਨੂਰੀ ਕਲਾਮ ਵੱਲ ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ। ਜੇ ਹਜੇ ਤੱਕ ਤੁਸੀਂ ਸਾਡੇ ਚੈਨਲ Rehmat peera di ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ। ਵੀਡੀਓ ਨੂੰ ਸ਼ੇਅਰ ਕਰੋ ਅਤੇ ਬੈਲ ਆਈਕਨ ਨੂੰ ਦਬਾ ਕੇ ਰੱਖੋ ਤਾਂ ਜੋ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਹੁਣ ਗੱਲ ਕਰਦੇ ਹਾਂ ਪੰਜਾਂ ਪੀਰਾਂ ਦੀ ਸੇਵਾ ਅਤੇ ਕਲਮੇ ਦੀ ਵਿਧੀ ਬਾਰੇ। ਦੋਸਤੋ, ਇਹ ਸੇਵਾ ਚਾਨਣ ਵਾਲੇ ਵੀਰਵਾਰ ਤੋਂ ਸ਼ੁਰੂ ਕੀਤੀ ਜਾਂਦੀ ਹੈ, ਜਦੋਂ ਚੰਨ ਚੜ੍ਹਿਆ ਹੋਇਆ ਹੋਵੇ। ਉਸ ਮਹੀਨੇ ਦੇ ਕਿਸੇ ਵੀ ਇੱਕ ਵੀਰਵਾਰ ਨੂੰ ਤੁਸੀਂ ਇਹ ਸੇਵਾ ਸ਼ੁਰੂ ਕਰ ਸਕਦੇ ਹੋ। ਇਹ ਸੇਵਾ ਹੁੰਦੀ ਹੈ ਇਕਤਾਲੀ ਦਿਨਾਂ ਦੀ। ਇਹਨਾਂ ਇਕਤਾਲੀ ਦਿਨਾਂ ਵਿੱਚ ਤੁਹਾਨੂੰ ਪੂਰੀ ਤਰ੍ਹਾਂ ਪਾਕ ਸਾਫ਼ ਰਹਿਣਾ ਹੈ, ਜਤ ਸਤ ਦਾ ਧਿਆਨ ਰੱਖਣਾ ਹੈ ਅਤੇ ਹਰ ਰੋਜ਼ ਉੱਤਰ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ। ਆਸਣ ਕੋਈ ਵੀ ਲੈ ਸਕਦੇ ਹੋ, ਕੋਈ ਰੋਕ ਨਹੀਂ, ਕੋਈ ਖਾਸ ਚੀਜ਼ ਦੀ ਲੋੜ ਨਹੀਂ, ਕਿਉਂਕਿ ਇਹ ਨੂਰੀ ਕਲਾਮ ਹੈ। ਜਿੱਥੇ ਤੁਸੀਂ ਬੈਠਦੇ ਹੋ ਉਸ ਜਗ੍ਹਾ ਨੂੰ ਸਾਫ਼ ਰੱਖੋ, ਸੈਂਟ ਲਗਾ ਕੇ ਬੈਠੋ ਅਤੇ ਧੂਪ ਅਗਰਬੱਤੀ ਜ਼ਰੂਰ ਜਲਾਓ। ਸੇਵਾ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਪੰਜਾਂ ਪੀਰਾਂ ਜਾਂ ਲਾਲਾਂ ਵਾਲੀ ਸਰਕਾਰ ਦੇ ਰੌਜ਼ੇ ਤੇ ਪੀਲੀ ਨਿਆਜ਼ ਚੜ੍ਹਾ ਕੇ ਦੁਆ ਫਰਿਆਦ ਕਰ ਸਕਦੇ ਹੋ ਤਾਂ ਜੋ ਤੁਹਾਡੀ ਸੇਵਾ ਸਫਲ ਹੋਵੇ। ਘਰ ਆ ਕੇ ਹਰ ਰੋਜ਼ ਥੋੜ੍ਹੀ ਜਿਹੀ ਪੀਲੇ ਚੌਲਾਂ ਦੀ ਨਿਆਜ਼ ਬਣਾਉਣੀ ਹੈ। ਨਾਲ ਹੀ ਪੰਜ ਤਸਬੀਹਾਂ ਰੋਜ਼ ਪੜ੍ਹਨੀਆਂ ਨੇ ਅਤੇ ਪੰਜ ਚਿਰਾਗ ਹਰ ਦਿਨ ਜਲਾਉਣੇ ਨੇ। ਨਿਆਜ਼ ਵਿੱਚ ਪੰਜ ਪਤਾਸੇ ਵੀ ਰੱਖੋ ਅਤੇ ਸੈਂਟ ਹਰ ਰੋਜ਼ ਛਿੜਕੋ। ਹੁਣ ਆਉਂਦਾ ਹੈ ਇਕਤਾਲੀਵੇਂ ਦਿਨ ਦਾ ਖਾਸ ਅਮਲ। ਆਖਰੀ ਦਿਨ ਗੋਬਰ ਦੀ ਪਾਥੀ ਦੇਸੀ ਘਿਓ ਨਾਲ ਜਲਾ ਕੇ ਹਵਾ ਨੂੰ ਧੂਪ ਦੇਣੀ ਹੈ। ਉਸ ਦਿਨ ਵੀ ਪੀਲੇ ਚੌਲਾਂ ਦੀ ਨਿਆਜ਼, ਪੰਜ ਚਿਰਾਗ ਅਤੇ ਅਗਰਬੱਤੀ ਲਾਜ਼ਮੀ ਹੈ। ਇਸ ਤਰ੍ਹਾਂ ਤੁਹਾਡਾ ਕਲਾਮ ਪੂਰੀ ਤਰ੍ਹਾਂ ਸਿੱਧ ਹੋ ਜਾਂਦਾ ਹੈ। ਸਿੱਧ ਹੋਣ ਤੋਂ ਬਾਅਦ ਤੁਸੀਂ ਕਿਸੇ ਬਿਮਾਰ ਨੂੰ ਜਲ ਪਾਣੀ ਪੜ੍ਹ ਕੇ ਦੇ ਸਕਦੇ ਹੋ, ਔਲਾਦ ਦੀ ਕਮੀ ਵਾਲਿਆਂ ਲਈ ਦੁਆ ਕਰ ਸਕਦੇ ਹੋ ਅਤੇ ਲੋਕਾਂ ਦੀ ਮਦਦ ਦਾ ਜ਼ਰੀਆ ਬਣ ਸਕਦੇ ਹੋ। ਹੁਣ ਧਿਆਨ ਨਾਲ ਸੁਣੋ ਪੰਜਾਂ ਪੀਰਾਂ ਦਾ ਨੂਰੀ ਕਲਾਮ। ਹਵਸੀ ਰੱਬੇ ਕੁੱਲੇ ਨੂਰ, ਯਾ ਮੁਹੰਮਦ ਯਾ ਨਬੀ ਰਸੂਲ, ਮੇਰੀ ਮਦਦ ਪੰਜ ਪੀਰ ਬਾਹਰ, ਮਦਦ ਦਸਤਗੀਰ, ਸਲਾਮ ਵਾਲੇਕੁਮ ਪੰਜ ਪੀਰ।
ਇਸ ਕਲਾਮ ਨੂੰ ਪੂਰੇ ਯਕੀਨ ਅਤੇ ਈਮਾਨ ਨਾਲ ਪੜ੍ਹੋ। ਦੋਸਤੋ, ਪੰਜ ਪੀਰ ਬਹੁਤ ਸ਼ਕਤੀਸ਼ਾਲੀ ਨੇ। ਇਹ ਗਲਤ ਨਜ਼ਰ, ਸੱਟ ਮੁੱਠ ਅਤੇ ਨਕਾਰਾਤਮਕ ਤਾਕਤਾਂ ਨੂੰ ਰੋਕ ਕੇ ਵਾਪਸ ਭੇਜ ਦਿੰਦੇ ਨੇ। ਇੱਕ ਵਾਰੀ ਇਹ ਸੇਵਾ ਜ਼ਰੂਰ ਕਰਕੇ ਦੇਖੋ, ਇਨਸ਼ਾਅੱਲਾ ਤੁਹਾਨੂੰ ਅਸਰ ਖੁਦ ਨਜ਼ਰ ਆਵੇਗਾ। ਇਸ ਤਰ੍ਹਾਂ ਦੇ ਹੋਰ ਨੂਰੀ ਕਲਾਮ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਵੀਡੀਓ ਸ਼ੇਅਰ ਕਰੋ ਅਤੇ ਬੈਲ ਆਈਕਨ ਦਬਾਏ ਰੱਖੋ। ਦਿਓ ਇਜਾਜ਼ਤ ਜੀ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।